ਪਰ ਮਨੁੱਖ ਇਕੱਲਾ ਹੈ ਕਿਉਂਕਿ ਉਹਦੇ ਅੰਦਰ ਦੇ ਤਲ ਤੇ ਅੰਦਰ ਦੀ ਕਮੀ ਨੂੰ ਭਰਨ ਦੇ ਲਈ, ਅੰਦਰ ਦੇ ਇਕੱਲੇਪਨ ਨੂੰ ਭਰਨ ਦੇ ਲਈ ਉਹਦੇ ਕੋਲ ਉਹ ਨਹੀਂ ਹੈ ਜੋ ਹੋਣਾ ਚਾਹੀਦਾ ਸੀ। ਤੇ ਆਪ ਸੱਚ ਜਾਣਿਓ, ਜਦੋਂ ਸਾਡੇ ਜੀਵਨ ਦੇ ਵਿੱਚ ਸਾਨੂੰ ਇਕੱਲਾਪਨ ਮਹਿਸੂਸ ਹੁੰਦਾ ਹੈ, ਅੱਜ ਦੀ ਜਨਰੇਸ਼ਨ ਦੀ ਇਹ ਜ਼ਿਆਦਾਤਰ ਗੱਲ ਹੈ, ਸਾਡੇ ਵਰਗੇ ਨੌਜਵਾਨ ਲੜਕੇ ਲੜਕੀਆਂ, ਉਹ ਕਹਿੰਦੇ ਨੇ ਜੀ ਇਕੱਲਾਪਨ ਫੀਲ ਹੁੰਦਾ ਹੈ, ਇਕੱਲਾਪਨ ਮਹਿਸੂਸ ਹੁੰਦਾ ਹੈ। ਇੱਕ ਹੁੰਦਾ ਹੈ ਇਕੱਲਾਪਨ, ਇੱਕ ਹੁੰਦਾ ਹੈ ਇਕਾਂਤਵਾਸ। Loneliness, ਇਕੱਲਾਪਨ, ਇਕਾਂਤਵਾਸ। ਤੇ ਆਪਣੇ ਆਪ ਦੇ ਇਕੱਲੇਪਨ ਨੂੰ ਮਨੁੱਖ ਭਰ ਨਹੀਂ ਪਾਉਂਦਾ। ਫਿਰ ਭਰਨ ਦੇ ਲਈ ਹੀ, ਜਨਰੇਸ਼ਨ ਦੀ ਗੱਲ ਥੋੜ੍ਹੀ ਜਿਹੀ ਕਰਾਂ ਤਾਂ ਸਾਡੇ ਵਰਗੇ ਨੌਜਵਾਨ ਲੜਕੇ ਲੜਕੀਆਂ ਫਿਰ ਹੀ ਕੋਈ ਮਿੱਤਰ, ਕੋਈ ਦੋਸਤ, ਕੋਈ ਫਰੈਂਡ ਬਣਾਉਂਦੇ ਨੇ। ਅਸੀਂ ਵੀ ਲੰਘੇ ਹਾਂ, ਆਪ ਸਭ ਜੀਵਨ ਦੇ ਵਿੱਚੋਂ ਲੰਘ ਚੁੱਕੇ ਹੋ। ਮਨੁੱਖ ਆਪਣੇ ਇਕੱਲੇਪਨ ਨੂੰ ਭਰਨ ਦੇ ਲਈ ਹੀ ਦੋਸਤੀ, ਮਿੱਤਰਤਾ, ਸੰਬੰਧ ਕਾਇਮ ਕਰਦਾ ਹੈ, ਇਕੱਲਾਪਨ ਭਰਿਆ ਰਹੇ, ਕਿਉਂਕਿ ਇਕੱਲਾਪਨ ਬੋਰਿੰਗ ਹੈ, ਉੱਥੇ ਸਵਾਦ ਕੋਈ ਨਹੀਂ ਹੈ, ਉੱਥੇ ਡਰ ਲੱਗਦਾ ਹੈ, ਮਨੁੱਖ ਆਪਣੇ ਆਪ ਨਾਲ ਬੈਠ ਨਹੀਂ ਸਕਦਾ। ਇਕੱਲੇਪਨ ਦੇ ਵਿੱਚ ਰਹਿਣ ਦੀ ਆਦਤ ਨਹੀਂ ਹੈ, ਉੱਥੇ ਮਨੁੱਖ ਦੁੱਖ ਜਿਹਾ ਮਹਿਸੂਸ ਕਰਦਾ ਹੈ ਕਿ ਮੈਂ ਇਕੱਲਾ ਰਹਿ ਗਿਆ, ਮੇਰੇ ਨਾਲ ਕੋਈ ਸੁਣਨ ਵਾਲਾ ਨਹੀਂ, ਮੇਰੇ ਨਾਲ ਕੋਈ ਹੱਸਣ ਵਾਲਾ ਨਹੀਂ, ਕੋਈ ਗੱਲ ਕਰਨ ਵਾਲਾ ਨਹੀਂ। ਇਸ ਥਾਂ ਤੇ ਤੇ ਅਸੀਂ ਬਹੁਤ ਦੂਰ ਤੋਂ ਪਹੁੰਚਾਂਗੇ, ਕਬੀਰ ਹਮਰਾ ਕੋ ਨਹੀਂ। ਹਲੇ ਤੇ ਅਸੀਂ ਜਦੋਂ ਆਪਣੇ ਆਪ ਦੇ ਜੀਵਨ ਦੇ ਵਿੱਚ ਕੋਈ ਆਨੰਦ, ਕੋਈ ਖੁਸ਼ੀ ਮਹਿਸੂਸ ਨਹੀਂ ਹੁੰਦੀ, ਫਿਰ ਇਕੱਲੇਪਨ ਨੂੰ ਅਸੀਂ ਭਰਦੇ ਹਾਂ ਕਿਸੇ ਨਾ ਕਿਸੇ ਤਰੀਕੇ ਦੇ ਨਾਲ ਕਿ ਉਹ ਇਕੱਲਾਪਨ ਮੈਂ ਦੂਰ ਕਰ ਲਵਾਂ ਕਿਸੇ ਵੀ ਢੰਗ ਦੇ ਨਾਲ। ਜਦੋਂ ਬੰਦੇ ਦਾ ਜੀਅ ਨਹੀਂ ਲੱਗਦਾ, ਇਕੱਲਾ ਬੋਰ ਹੋ ਰਿਹਾ ਹੈ, ਤਾਂ ਜ਼ਿਆਦਾਤਰ ਸਾਡੀ ਕੋਸ਼ਿਸ਼ ਇਹੋ ਹੀ ਹੁੰਦੀ ਹੈ ਜਾਂ ਤੇ ਕਿਸੇ ਨੂੰ ਕਾਲ ਕੀਤੀ ਜਾਵੇ, ਜੇ ਕੋਈ ਲਾਗੇ ਆਸੇ-ਪਾਸੇ ਹੈ ਉਹਦੇ ਕੋਲੇ ਬੈਠਿਆ ਜਾਵੇ, ਜਾਂ ਕੁਝ ਮਨੋਰੰਜਨ ਦੇ ਸਾਧਨਾਂ ਨੂੰ ਅਪਣਾਉਂਦੇ ਹੋਏ ਆਪਣੇ ਆਪ ਨੂੰ ਦੂਰ ਕੀਤਾ ਜਾਵੇ ਇਸ ਦੁੱਖ ਨੂੰ। ਪਰ ਜੇ ਆਪ ਕਦੇ ਗਹਿਰੇ ਤਲ ਤੇ ਜਾ ਕਰਕੇ ਮਹਿਸੂਸ ਕਰੋ ਤਾਂ ਇਕੱਲਾਪਨ ਭਾਵੇਂ ਆਪ ਜੇ ਤੇ ਅਕਾਲ ਪੁਰਖ ਵਾਹਿਗੁਰੂ ਦੀ ਕਿਰਪਾ ਹੈ, ਪਹਿਲਾਂ ਇਹ ਕਹਿ ਦੇਵਾਂ, ਜੇ ਤੇ ਪਤਨੀ ਉਸ ਤਰ੍ਹਾਂ ਦੀ ਮਿਲ ਜਾਂਦੀ ਹੈ, ਰੱਬੀ ਰੂਹ ਜਿਸ ਤਰ੍ਹਾਂ ਦਾ ਆਪ ਦਾ ਗਿਆਨ ਹੈ, ਜਿਸ ਤਰ੍ਹਾਂ ਦੀ ਆਪ ਦੀ ਸਮਝ ਹੈ, ਫਿਰ ਤੇ ਉਹ ਇਕੱਲਾਪਨ ਕਿਤੇ ਵੀ ਨਹੀਂ ਹੈ, ਫਿਰ ਉਹ ਰੂਹਾਂ ਦਾ ਮੇਲ ਹੈ। ਕਿਉਂਕਿ ਗੁਰਬਾਣੀ ਉਸ ਨੂੰ ਬਿਆਨ ਕਰਦੀ ਹੈ, ਧੰਨ ਪਿਰ ਇਹ ਨਾ ਆਖੀਐ ਬਹਿਣ ਇਕੱਠੇ ਹੋਏ, ਏਕ ਜੋਤ ਦੁਇ ਮੂਰਤੀ ਧੰਨ ਪਿਰ ਕਹੀਐ ਸੋਏ।
ਫਿਰ ਤੇ ਜੇ ਉਹ ਹੈ ਰੱਬੀ ਰੂਹਾਂ ਦਾ ਮੇਲ, ਫਿਰ ਤੇ ਨਹੀਂ ਇਕੱਲਾਪਣ, ਨਹੀਂ ਤੇ ਭਾਵੇਂ ਪਤਨੀ ਵੀ ਹੈ ਫਿਰ ਵੀ ਇਕੱਲਾਪਨ ਹੈ, ਕਿਉਂਕਿ ਰਿਸ਼ਤਾ ਸਿਰਫ ਸਰੀਰਾਂ ਦੇ ਸੁਮੇਲ ਦੇ ਨਾਲ ਨਹੀਂ ਬਣਦਾ, ਇਕੱਲਾਪਨ ਫਿਰ ਵੀ ਰਹੇਗਾ। ਧੀਆਂ ਪੁੱਤਰ ਕੋਲ ਖੇਡ ਰਹੇ ਨੇ, ਕੋਲੇ ਹੈਗੇ ਨੇ, ਪਰ ਜੇ ਕਿਤੇ ਥੋੜ੍ਹਾ ਜਿਹਾ ਵੀ ਮਹਿਸੂਸ ਹੋ ਜਾਏ ਕਿ ਇਹਨਾਂ ਦਾ ਪਿਆਰ, ਇਹਨਾਂ ਦਾ ਸੰਬੰਧ ਸਿਰਫ ਮੋਹ ਮਾਇਆ ਕਰਕੇ ਹੈ, ਤੇ ਜੇ ਮਾਤਾ ਪਿਤਾ ਨੇ ਕੁਝ ਨਾ ਬਣਾਇਆ ਹੋਵੇ ਤਾਂ ਫਿਰ ਤੇ ਧੀਆਂ ਪੁੱਤਰ ਵੀ ਕਹਿ ਦਿੰਦੇ ਨੇ ਤੁਸੀਂ ਸਾਡੇ ਲਈ ਕੀਤਾ ਹੀ ਕੀ ਹੈ। ਚੰਗੇ ਭਲਿਆਂ ਨੇ ਕੀਤਾ ਵੀ ਹੋਵੇ ਫਿਰ ਵੀ ਕਈ ਵਾਰ ਜੇ ਗੁਰੂ ਨਾਨਕ ਦੀ ਮੱਤ ਉਹਨਾਂ ਤੱਕ ਨਹੀਂ ਗਈ ਤਾਂ ਚੰਗੇ ਭਲੇ ਵੀ ਕਹਿ ਦਿੰਦੇ ਨੇ ਜਿਨ੍ਹਾਂ ਨੇ ਸਭ ਕੁਝ ਬਣਾ ਕੇ ਦਿੱਤਾ ਹੋਵੇ, ਤੁਸੀਂ ਸਾਡੇ ਲਈ ਕੀਤਾ ਕੀ ਹੈ। ਜਿਹਨੇ ਨਾ ਕੀਤਾ ਹੋਵੇ ਉਹਨੂੰ ਤੇ ਕਹਿਣਾ ਬਣਦਾ ਹੀ ਹੈ, ਕਿਉਂਕਿ ਉਹਨੇ ਜ਼ਿੰਮੇਵਾਰੀ ਨਹੀਂ ਨਿਭਾਈ। ਹੋ ਸਕਦਾ ਉਹਦੇ ਹਾਲਾਤ ਉੱਦਾਂ ਦੇ ਹੋਣ, ਉਹਨੂੰ ਕਸੂਰਵਾਰ ਵੀ ਨਹੀਂ ਠਹਿਰਾਇਆ ਜਾ ਸਕਦਾ, ਕਿਉਂਕਿ ਆਪਣੇ ਪੱਧਰ ਤੇ ਆਪਣੀ ਸੋਚ ਦੇ ਅਨੁਸਾਰ ਹਰ ਇਨਸਾਨ ਮਿਹਨਤ ਕਰਦਾ ਹੈ। ਪੂਤ ਕੇ ਜਾਣੇ ਪਿਤਾ ਕਾ ਜਨਮ, ਉਹ ਗੱਲ ਨੂੰ ਸਮਝ ਲਈਏ ਤਾਂ ਪੁੱਤ ਕੀ ਜਾਣਦਾ ਏ ਪਿਓ ਨੇ ਕਿਵੇਂ ਜ਼ਿੰਦਗੀ ਕੱਢੀ ਏ, ਕਿਹੜੇ ਹਾਲਾਤਾਂ ਚੋਂ ਕੱਢੀ ਏ, ਕਿਸ ਢੰਗ ਦੇ ਨਾਲ ਕੱਢੀ ਏ। ਹੋ ਸਕਦਾ ਉਹਨੇ ਪਤਾ ਨਹੀਂ ਕਿੰਨਾ ਕੁਝ ਸਹਾਰਿਆ ਹੋਵੇ, ਪਰ ਉੱਥੇ ਹੀ ਰਹੀਏ ਤਾਂ ਔਲਾਦ ਵੀ ਜੇ ਇਹ ਮਹਿਸੂਸ ਕਰ ਲਏ ਕਿ ਪਿਤਾ ਨੇ ਸਾਡੇ ਲਈ ਕੋਈ ਪਿਆਰ ਜਾਂ ਸੰਬੰਧ ਜਾਂ ਉੱਥੇ ਕਾਇਮ ਨਹੀਂ ਆ ਰਿਹਾ, ਫਿਰ ਉੱਥੇ ਵੀ ਇਕੱਲਾਪਨ ਫੀਲ ਹੋ ਜਾਵੇਗਾ, ਮਹਿਸੂਸ ਹੋ ਜਾਵੇਗਾ। ਤੇ ਫਿਰ ਬੰਦਾ ਦੋਸਤ ਮਿੱਤਰ ਬਣਾਉਂਦਾ ਏ ਕਿ ਕਿਸੇ ਨਾ ਕਿਸੇ ਢੰਗ ਦੇ ਨਾਲ ਕਿਤੇ ਨਾ ਕਿਤੇ ਮਨ ਹੌਲਾ ਜਿਹਾ ਹੋ ਜਾਂਦਾ ਏ, ਆਸਰਾ ਜਿਹਾ ਮਿਲ ਜਾਂਦਾ ਏ, ਸਹਾਰਾ ਮਿਲ ਜਾਂਦਾ ਏ। ਅਸੀਂ ਜਦੋਂ ਵੀ ਬੋਰ ਹੋ ਰਹੇ ਹਾਂ ਨਾ ਜੀ, ਇਕੱਲਾਪਨ ਫੀਲ ਹੋ ਰਿਹਾ ਹੈ, ਇਸ ਦਾ ਅਰਥ ਇਹ ਹੁੰਦਾ ਏ ਅਸੀਂ ਸਾਡੇ ਮਨ ਨੂੰ ਇੱਕ ਆਸਰਾ ਦੇਣਾ ਚਾਹੁੰਦੇ ਹਾਂ ਜਿਹਦੇ ਨਾਲ ਇਕੱਲਾਪਨ ਭਰਿਆ ਰਹੇ, ਉਹ ਫੀਲ ਨਾ ਹੋਵੇ ਅੰਦਰ, ਫਿਰ ਉੱਥੇ ਦੁੱਖ ਬਣਦਾ ਏ। ਇੱਕ ਪੰਕਤੀ ਆਪ ਸਭ ਨੇ ਬਹੁਤ ਵਾਰ ਪੜ੍ਹੀ ਹੈ, ਸੁਖਮਨੀ ਸਾਹਿਬ ਬਾਣੀ ਦੀ ਪੰਕਤੀ, ਜਹ ਮਾਤ ਪਿਤਾ ਸੁਤ ਮੀਤ ਨਾ ਭਾਈ, ਮਨ ਊਹਾ ਨਾਮ ਤੇਰੇ ਸੰਗ ਸਹਾਈ। ਹੁਣ ਇਹਦੇ ਨਾਲ ਜੋੜ ਕੇ ਥੋੜ੍ਹਾ ਜਿਹਾ ਅਗਲੀ ਵਿਚਾਰ ਤੇ ਆਇਓ। ਜਦੋਂ ਮਾਤਾ ਪਿਤਾ ਕਹਿੰਦੇ ਜਿੱਥੇ ਸਹਾਈ ਨਹੀਂ ਹੋ ਸਕਦੇ, ਭੈਣ ਭਰਾ ਜਿੱਥੇ ਸਹਾਈ ਨਹੀਂ ਹੋ ਸਕਦੇ, ਉਹ ਕਿਹੜੀ ਜਗ੍ਹਾ ਹੈ ਭਾਈ? ਜੇ ਪਰਿਵਾਰ ਦੇ ਮੈਂਬਰ ਨੂੰ ਕੁਝ ਹੋ ਜਾਏ ਸਰੀਰਕ ਰੂਪ ਦੇ ਵਿੱਚ, ਤਾਂ ਜੀ ਪਰਿਵਾਰ ਲੱਖਾਂ ਕਰੋੜਾਂ ਪੈਸੇ ਖਰਚ ਦਿੰਦਾ ਏ ਕਿ ਡਾਕਟਰ ਸਾਹਿਬ ਆ ਸਾਡੇ ਪਰਿਵਾਰ ਦੇ ਮੈਂਬਰ ਨੂੰ ਕੁਝ ਨਹੀਂ ਹੋਣਾ ਚਾਹੀਦਾ, ਜਿੰਨੇ ਪੈਸੇ ਲੱਗਦੇ ਨੇ ਆਪ ਲੈ ਲਓ। ਪਰਿਵਾਰ ਤੇ ਸਹਾਈ ਹੋ ਰਿਹਾ ਇੱਥੇ ਤਾਂ। ਮੰਨ ਲਓ ਪਰਿਵਾਰ ਦੇ ਮੈਂਬਰ ਨੂੰ ਕੋਈ ਵੀ ਜ਼ਰੂਰਤ ਹੈ, ਆਪਾਂ ਆਪਣਾ ਸਭ ਕੁਝ ਲੁਟਾ ਦੇਵਾਂਗੇ ਤਾਂ ਕਿ ਇਹਨੂੰ ਕੁਝ ਹੋਣਾ ਨਹੀਂ ਚਾਹੀਦਾ। ਫਿਰ ਉਹ ਕਿਹੜੀ ਜਗ੍ਹਾ ਹੈ? ਜਹ ਮਾਤ ਪਿਤਾ ਸੁਤ ਮੀਤ ਨਾ ਭਾਈ, ਮਨ ਊਹਾ ਨਾਮ ਤੇਰੇ ਜਹ ਸ਼ਬਦ ਹੈ ਜਿਹੜਾ ਤੇ ਤਹ, ਇਹ ਹੀ ਦੋ ਅਵਸਥਾ ਨੇ ਜਿੱਥੇ ਉਹ ਰੱਬ ਸਹਾਈ ਹੁੰਦਾ ਏ। ਬਾਕੀ ਤੇ ਪੰਕਤੀ ਦੀ ਵਿਆਖਿਆ ਹੈ। ਜਹ ਮਾਤ ਪਿਤਾ ਤਹ ਹਰ ਨਾਮ ਸੰਗ, ਤਹ ਤੇ ਜਹ ਦੋਨੇ ਸ਼ਬਦਾਂ ਦੇ ਵਿੱਚ ਅਰਥ ਹੈ। ਹੁਣ ਮਨ ਕਰਕੇ ਆਪ ਮਹਿਸੂਸ ਕਰਿਓ, ਜਦੋਂ ਕਦੇ ਫਿਰ ਮਹਿਸੂਸ ਹੁੰਦਾ ਏ ਬੰਦੇ ਨੂੰ ਕਿ ਇਕੱਲੇ ਹਾਂ ਅਸੀਂ, ਉਹੀ ਇਕੱਲਾਪਨ ਜਦੋਂ ਮਨੁੱਖ ਨੂੰ ਮਹਿਸੂਸ ਹੁੰਦਾ ਏ ਵਿਕਾਰ ਭਾਰੀ ਪੈ ਰਹੇ ਨੇ, ਦੁੱਖ ਰੋਗ ਭਾਰੀ ਪੈ ਰਹੇ ਨੇ, ਉਹ ਔਖੀ ਘੜੀ, ਉਹੀ ਮਾੜਾ ਸਮਾਂ, ਉਹੀ ਵਿਕਾਰਾਂ ਦਾ ਜ਼ੋਰ, ਜਿਹਨੂੰ ਅਸੀਂ ਰੋਜ਼ਾਨਾ ਪੜ੍ਹਦੇ ਹਾਂ, ਔਖੀ ਘੜੀ ਨਾ ਦੇਖਣ ਦੇਈ। ਮਨ ਦੇ ਲੈਵਲ ਤੇ ਆ ਕੇ, ਮਨ ਦੀ ਅਵਸਥਾ ਤੇ ਆ ਕੇ ਜਦੋਂ ਵੀ ਕੋਈ ਸੱਚੀ ਗੱਲ ਹੁਣ ਸਮਝ ਆ ਗਈ ਏ ਤੇ ਉਹਨੂੰ ਮੰਨਣ ਦੇ ਵਿੱਚ ਪਰੇਸ਼ਾਨੀ ਬਣ ਰਹੀ ਏ, ਔਖੀ ਘੜੀ ਬਣ ਰਹੀ ਹੈ। ਬਾਹਰੀ ਔਖੀ ਘੜੀਆਂ ਹਾਲਾਤਾਂ ਦੇ ਅਨੁਸਾਰ ਬਣਦੀਆਂ ਨੇ, ਔਖੀ ਘੜੀ ਬਣਦੀ ਹੈ ਮਨ ਤੇ। ਤਾਂ ਉਸ ਔਖੀ ਘੜੀ ਦੇ ਵਿੱਚ ਫਿਰ ਸਹਾਰਾ ਕੌਣ ਬਣਦਾ ਏ ਜੀ? ਜਹ ਮਾਤ ਪਿਤਾ ਸੁਤ ਮੀਤ ਨਾ ਭਾਈ। ਧਿਆਨ ਨਾਲ ਵੇਖਿਓ, ਜੇ ਪੁੱਤਰ ਅਹੰਕਾਰੀ ਹੈ, ਮਾਤਾ ਪਿਤਾ ਸਮਝਾ ਹੀ ਸਕਦੇ ਨੇ, ਉਹ ਔਖੀ ਘੜੀ ਬਣ ਗਈ ਹੈ ਹੁਣ ਮਨ ਕਰਕੇ। ਜੇ ਪੁੱਤਰ ਬੜਾ ਲਾਲਚੀ ਹੈ, ਪਿਓ ਬੜਾ ਨਸ਼ੇੜੀ ਹੈ, ਕੋਈ ਦਾਰੂ ਪੀਂਦਾ ਹੈ, ਕੋਈ ਹੋਰ ਨਸ਼ੇ ਕਰਦਾ ਹੈ, ਤਾਂ ਉੱਥੇ ਹੁਣ ਇਹ ਔਖੀ ਘੜੀ ਸੁਰਤ ਲਈ ਬਣ ਰਹੀ ਹੈ ਕਿ ਇਹਨੂੰ ਕਿਵੇਂ ਬਦਲਿਆ ਜਾਏ। ਮਾਤਾ ਪਿਤਾ ਫਿਕਰ ਦੇ ਵਿੱਚ ਨੇ, ਔਖੀ ਘੜੀ ਸੁਰਤ ਤੇ ਹੈ ਜੀ, ਉਹ ਬਾਹਰੀ ਔਖੀ ਘੜੀ ਉਹਨੂੰ ਛੱਡ ਦੇ। ਉਹ ਕਿਵੇਂ ਹੁਣ ਉਹਨੂੰ ਬਦਲਿਆ ਜਾਵੇ, ਕਿਵੇਂ ਸਮਝਾਇਆ ਜਾਏ, ਕਿਵੇਂ ਉਹਨੂੰ ਦੱਸਿਆ ਜਾਏ। ਔਖੀ ਘੜੀ ਜਿਹੜੀ ਸੁਰਤ ਦੇ ਵਿੱਚ ਬਣ ਰਹੀ, ਉਹ ਗੱਲ ਸਹਾਰੀ ਨਹੀਂ ਜਾ ਰਹੀ। ਕਿਸੇ ਵੀ ਤਰ੍ਹਾਂ ਦੀ ਗੱਲ ਹੋਵੇ, ਉਹ ਕਾਮ, ਕ੍ਰੋਧ, ਲੋਭ, ਮੋਹ, ਹੰਕਾਰ, ਵਾਸ਼ਨਾਵਾਂ ਦੀ ਕਿਸੇ ਵੀ ਤਰ੍ਹਾਂ ਦੀ ਗੱਲ ਹੈ ਜਿਹੜੀ ਔਖੀ ਸਥਿਤੀ ਬਣ ਰਹੀ ਹੈ ਸੁਰਤ ਦੇ ਵਿੱਚ। ਜਹ ਮਾਤ ਪਿਤਾ ਸੁਤ ਮੀਤ ਨਾ ਭਾਈ, ਇਹ ਹੈ ਉਹ ਔਖੀ ਘੜੀ ਸੁਰਤ ਦੇ ਵਿੱਚ ਜਦੋਂ ਸਾਨੂੰ ਬਹੁਤ ਔਖਾ ਲੱਗਦਾ ਹੈ, ਕੋਈ ਸੱਚ ਹੈ ਜਿਹੜਾ ਸਹਾਰਿਆ ਨਹੀਂ ਜਾ ਰਿਹਾ, ਕੁਝ ਵਾਪਰ ਰਿਹਾ ਹੈ ਜਿਹੜਾ ਸਾਥੋਂ ਹਜਮ ਨਹੀਂ ਹੋ ਰਿਹਾ, ਉਹ ਹੈ ਔਖੀ ਘੜੀ। ਹਾਂ, ਬਾਹਰੀ ਰੂਪ ਦੇ ਵਿੱਚ ਥੋੜ੍ਹਾ ਜਿਹਾ ਕਹਿ ਦੇਵਾਂ, ਕਈ ਵਾਰ ਬਾਹਰੀ ਰੂਪ ਦੇ ਵਿੱਚ ਵੀ ਬੰਦਾ ਮਰਦਾ ਮਰਦਾ ਬਚਦਾ ਏ, ਉਹ ਵੀ ਔਖੀ ਘੜੀ ਹੁੰਦੀ ਏ। ਰੱਬ ਕਈ ਵਾਰ ਉੱਥੋਂ ਵੀ ਬਚਾ ਲੈਂਦਾ ਹੈ। ਭੈੜੇ ਐਕਸੀਡੈਂਟ ਹੋ ਜਾਂਦੇ ਨੇ, ਪਰ ਜਿਨ੍ਹਾਂ ਦੇ ਸਵਾਸ ਹੈਗੇ ਨੇ, ਉਹ ਭਾਵੇਂ ਆਪਾਂ ਲਫ਼ਜ਼ ਵਰਤ ਲਈਏ ਕੁਦਰਤੀ ਬਚ ਗਏ, ਇੱਥੇ ਲਫ਼ਜ਼ ਵਰਤ ਲਈਏ ਕਿਸਮਤ ਨਾਲ ਬਚ ਗਏ, ਭਾਵੇਂ ਰੱਬ ਨੇ ਰੱਖ ਲਏ। ਤਿੰਨੇ ਲਫ਼ਜ਼ਾਂ ਦੇ ਵਿੱਚ ਭਾਵੇਂ ਕਿਸਮਤ ਹੈ, ਭਾਵੇਂ ਕੁਦਰਤੀ ਹੈ, ਭਾਵੇਂ ਰੱਬ ਹੈ, ਬਚਾਉਣ ਵਾਲਾ ਉਹ ਵਾਹਿਗੁਰੂ ਆਪ ਹੀ ਹੁੰਦਾ ਹੈ, ਕਿਉਂਕਿ ਇਹ ਇੱਕ ਸਮਾਨ ਨੇ।
ਤਾਂ ਮੈਂ ਦੁਬਾਰਾ ਪੰਕਤੀ ਤੇ ਆ ਜਾਵਾਂ, ਜਹ ਮਾਤ ਪਿਤਾ ਸੁਤ ਮੀਤ ਨਾ ਭਾਈ। ਕਦੇ ਵੀ ਮਨ ਕਰਕੇ ਆਪ ਕਿਸੇ ਵੀ ਗੱਲ ਨੂੰ, ਮੈਂ ਆਪਣੇ ਤੇ ਉਦਾਹਰਨ ਕਰਕੇ ਕਹਾਂ, ਜੇ ਮੈਨੂੰ ਅਹੰਕਾਰ ਪਰੇਸ਼ਾਨ ਕਰ ਰਿਹਾ ਏ ਤਾਂ ਅਹੰਕਾਰ ਨੂੰ ਮਾਤਾ ਪਿਤਾ ਨਹੀਂ ਬਦਲ ਸਕਦੇ। ਉੱਥੇ ਮਾਂ ਪਿਓ ਕਿਤਨੀਆਂ ਹੀ ਅਰਦਾਸਾਂ ਕਰ ਲਏ ਬਾਹਰੀ ਰੂਪ ਦੇ ਵਿੱਚ, ਕਿਤਨੇ ਹੀ ਪਾਠ ਕਰ ਲਏ, ਜੇ ਮੈਂ ਬਦਲਣਾ ਨਹੀਂ ਚਾਹੁੰਦਾ, ਜੇ ਮੈਂ ਸੁਣਨਾ ਹੀ ਨਹੀਂ ਚਾਹੁੰਦਾ। ਕਈ ਵਾਰ ਤੇ ਪੁੱਤ ਗੱਲ ਸੁਣਦਾ ਹੀ ਨਹੀਂ, ਪਿਓ ਕਹਿੰਦਾ ਪੁੱਤ ਸੁਣ ਤੇ ਲੈ, ਕਹਿੰਦਾ ਮੈਂ ਨਹੀਂ ਸੁਣਨੀ ਤੁਹਾਡੀ ਗੱਲ। ਕਈ ਵਾਰ ਪੁੱਤਰ ਕਹਿੰਦਾ ਏ ਪਾਪਾ ਜੀ ਤੁਸੀਂ ਗੱਲ ਸੁਣ ਤੇ ਲਓ। ਕਈ ਵਾਰ ਪਿਓ ਵੀ ਉਦਾਂ ਦੇ ਹੁੰਦੇ ਨੇ, ਬਰਾਬਰ ਤੇ ਚੱਲਦਾ ਏ ਸਭ ਕੁਝ। ਤਾਂ ਜੇ ਸੁਣਨ ਵਾਲਾ ਸੁਣਨਾ ਹੀ ਨਹੀਂ ਚਾਹੁੰਦਾ, ਬਦਲਣ ਵਾਲਾ ਬਦਲਣਾ ਹੀ ਨਹੀਂ ਚਾਹੁੰਦਾ, ਤਾਂ ਫਿਰ ਜਹ ਮਾਤ ਪਿਤਾ ਸੁਤ ਮੀਤ ਨਾ ਭਾਈ। ਇਹ ਇੱਥੇ ਜਿਹੜੀਆਂ ਅਵਸਥਾਵਾਂ ਮਨੁੱਖ ਲਈ ਜੋ ਸੁਰਤ ਦੇ ਵਿੱਚ ਬਣਦੀ ਹੈ, ਮੈਂ ਬਾਰ-ਬਾਰ ਉੱਥੇ ਹੀ ਹਾਂ, ਉੱਥੇ ਕੋਈ ਵੀ ਸਹਾਈ ਨਹੀਂ ਹੋ ਸਕਦਾ, ਕੋਈ ਨਾ ਦੋਸਤ, ਨਾ ਮਿੱਤਰ, ਨਾ ਪਤੀ, ਨਾ ਪਤਨੀ। ਉਸ ਔਖੀ ਘੜੀ ਦੇ ਵਿੱਚ ਰੱਬ ਹੀ, ਜਿਉ ਮੰਦਰ ਕੋ ਥੰਮੈ ਥੰਮਣ, ਤਿਉ ਗੁਰ ਕਾ ਸ਼ਬਦ ਮਨੈ ਅਸਥੰਮਣ। ਫਿਰ ਉੱਥੇ ਰੱਬ, ਉਹ ਪਰਮਾਤਮਾ ਸਾਡੇ ਲਈ ਉੱਥੇ ਵਾਪਸ ਆਇਓ ਵਿਸ਼ੇ ਤੇ ਇਹ ਗੱਲਾਂ ਮੈਂ ਨਾਲ ਜੋੜੀਆਂ ਸੀ। ਸਾਡੇ ਇਕੱਲੇਪਨ ਨੂੰ, ਸਾਡੇ ਅੰਦਰ ਦੇ ਬਲਬਲਿਆਂ ਨੂੰ ਕੋਈ ਸਹਾਰਾ ਨਹੀਂ ਦੇ ਸਕਦਾ, ਕੋਈ ਰਿਸ਼ਤਾ ਸਹਾਰਾ ਨਹੀਂ ਦੇ ਸਕਦਾ। ਉੱਥੇ ਹੀ ਉਹ ਸਹਾਰਾ ਰੱਬ ਬਣਦਾ ਹੈ। ਅਸੀਂ ਸਹਾਰਾ ਬਣਾਉਣਾ ਚਾਹੁੰਦੇ ਹਾਂ ਕਿਸੇ ਨਾ ਕਿਸੇ ਢੰਗ ਦੇ ਨਾਲ, ਕਿ ਕਿਸੇ ਨਾ ਕਿਸੇ ਤਰੀਕੇ ਦੇ ਨਾਲ ਮੈਨੂੰ ਆ ਪਤਨੀ ਚੋਂ ਮਹਿਸੂਸ ਹੋ ਜਾਵੇ, ਬੱਚਿਆਂ ਚੋਂ ਮਹਿਸੂਸ ਹੋ ਜਾਵੇ। ਅਸੀਂ ਧੱਕੇ ਦੇ ਨਾਲ ਵੀ ਕਈ ਵਾਰ ਉੱਥੋਂ ਉਹ ਇਕੱਲੇਪਨ ਨੂੰ, ਕਿਸੇ ਦੁੱਖ ਨੂੰ ਮਹਿਸੂਸ ਕਰਕੇ ਭਰਨਾ ਚਾਹੁੰਦੇ ਹਾਂ। ਪਰ ਗੁਰਬਾਣੀ ਦਾ ਜੋ ਬਚਨ ਹੈ ਉਹ ਅਟਲ ਰਹੇਗਾ ਕਿ ਭਾਈ ਕੂੜ ਰਾਜਾ ਕੂੜ ਪਰਜਾ ਕੂੜ ਸਭ ਸੰਸਾਰ, ਕੂੜ ਮੰਡਪ ਕੂੜ ਮਾੜੀ ਕੂੜ ਬੈਸਣ ਹਾਰ। ਸਭ ਕੁਝ ਕੂੜ ਹੈ, ਕਿਸ ਨਾਲ ਕੀਚੈ ਦੋਸਤੀ, ਸਭ ਜਗ ਚੱਲਣ ਹਾਰ। ਇਹਦਾ ਅਰਥ ਇਹ ਨਹੀਂ ਹੈ ਸੰਬੰਧ ਨਹੀਂ ਬਣਾਉਣੇ, ਇੱਕ ਪੱਖ ਤੇ ਨਾ ਰਹੀਏ। ਇਹਦਾ ਅਰਥ ਇਹ ਨਹੀਂ ਹੈ ਕਿ ਪਤੀ ਪਤਨੀ ਦਾ ਪਿਆਰ ਨਹੀਂ, ਬੱਚਿਆਂ ਦਾ ਪਿਆਰ ਨਹੀਂ ਬਣਾਉਣਾ, ਦੋਸਤ ਮਿੱਤਰ ਨਹੀਂ ਬਣਾਉਣੇ। ਨਾ ਨਾ ਭਾਈ, ਇਹਦਾ ਅਰਥ ਇਹ ਕਦੇ ਵੀ ਨਹੀਂ ਹੈ। ਪਰ ਜੋ ਸੱਚ ਹੈ ਮਨੁੱਖ ਉਹਨੂੰ ਪ੍ਰਵਾਨ ਨਹੀਂ ਕਰ ਪਾਉਂਦਾ ਤੇ ਆਪਣੇ ਆਪ ਦੇ ਅੰਦਰ ਜਿਹੜਾ ਉਹ ਇੱਕ ਇਕੱਲਾਪਨ ਫੀਲ ਕਰਦਾ ਹੈ। ਇਹ ਇਕੱਲਾਪਨ ਇਕੱਲਾ ਸਿਰਫ ਮੈਂ ਕਹਿ ਸਕਦਾ ਜੀ ਜਵਾਨੀ ਦੇ ਵਿੱਚ ਹੀ ਨਹੀਂ ਹੁੰਦਾ, ਕਈ ਵਾਰ ਤੇ ਬੁਢੇਪੇ ਵਿੱਚ ਵੀ, ਕਈ ਵਾਰ ਤੇ ਹਾਲਾਤਾਂ ਦੇ ਅਨੁਸਾਰ ਵੀ ਹੋ ਸਕਦਾ ਕੁਝ ਘਰ ਦੇ ਹਾਲਾਤ, ਬੱਚਿਆਂ ਦੇ ਹਾਲਾਤ, ਕੁਝ ਪਰਿਵਾਰਕ ਰਹਿਣ ਸਹਿਣ ਐਦਾਂ ਦਾ ਬਣ ਜਾਏ, ਹਰੇ ਭਰੇ ਘਰ ਦੇ ਵਿੱਚ ਵੀ ਕਈ ਵਾਰ ਮਨੁੱਖ ਇਕੱਲਾਪਨ ਫੀਲ ਕਰਦਾ ਹੈ, ਭਾਵੇਂ ਉਹ ਬੁਢੇਪੇ ਦੇ ਅਨੁਸਾਰ ਹੀ ਹੋਵੇ।
ਉਹ ਬਣਿਆ ਰਹਿੰਦਾ ਹੈ, ਨਿਰੰਤਰ ਬਣਿਆ ਰਹਿੰਦਾ ਹੈ। ਤੇ ਮਾਫ ਕਰਿਓ, ਇਕੱਲੇਪਨ ਨੂੰ ਅੱਜ ਦੇ ਜੋ ਬਚਨ ਨੇ, ਸਿਰਫ ਮੈਂ ਉੱਥੇ ਹੀ ਰੁਕਿਆ ਹੋਇਆ। ਕਬੀਰ ਹਮਰਾ ਕੋ ਨਹੀਂ, ਹਮ ਕਿਸ ਹੂੰ ਕੇ ਨਾਹੀ। ਇਹ ਗੱਲ ਤੇ ਆਉਣਾ ਬੜਾ ਔਖਾ ਏ ਫਿਰ। ਜਿਤਨਾ ਸਮਾਂ ਅਸੀਂ ਇਹ ਨਹੀਂ ਸਮਝ ਲੈਂਦੇ ਕਿ ਕਬੀਰ ਮੇਰਾ ਕੋਈ ਹੈ ਹੀ ਨਹੀਂ, ਸਹੀ ਅਰਥਾਂ ਦੇ ਵਿੱਚ ਉਸ ਨੂੰ ਮੰਨ ਨਹੀਂ ਲੈਂਦੇ, ਉਤਨਾ ਸਮਾਂ ਅਸੀਂ ਇਸ ਗੱਲ ਤੇ ਨਹੀਂ ਆ ਸਕਦੇ, ਕਬੀਰ ਹਮਰਾ ਕੋ ਨਹੀਂ। ਮਹਿਸੂਸ ਹੋ ਜਾਵੇਗਾ ਜੀ ਇਦਾਂ ਆਪਾਂ ਨੂੰ। ਇਹ ਇੱਕ ਦਿਨ ਪਹਿਲਾਂ ਵੀ ਵਿਆਖਿਆ ਆਪ ਨੇ ਥੋੜੀ ਜਿਹੀ ਸੁਣੀ ਸੀ, ਵਿੱਚ ਦੀ ਵਿਚਾਰ ਆ ਗਈ ਸੀ। ਜੇ ਇਨਸਾਨ ਨੂੰ ਮਹਿਸੂਸ ਹੋ ਜਾਏ ਤਾਂ ਮੈਂ ਉਸ ਦਿਨ ਵਾਲੀ ਗੱਲ ਨੂੰ ਦੁਬਾਰਾ ਦੁਹਰਾ ਦੇਵਾਂ। ਫਿਰ ਜਦੋਂ ਵੀ ਕੋਈ ਕਿਸੇ ਵੀ ਤਰ੍ਹਾਂ ਦੇ ਹਾਲਾਤ ਹੋਣ, ਕਿਸੇ ਵੀ ਤਰ੍ਹਾਂ ਦੀ ਸਿਚੁਏਸ਼ਨ ਹੋਵੇ, ਕੋਈ ਰਿਸ਼ਤਾ ਬਣਿਆ ਸੀ, ਕੋਈ ਰਿਸ਼ਤਾ ਟੁੱਟੇਗਾ ਵੀ, ਕਿਸੇ ਰਿਸ਼ਤਿਆਂ ਦੇ ਵਿੱਚ ਮਿਠਾਸ ਵੀ ਸੀ, ਉਹ ਫਿੱਕਾ ਪਵੇਗਾ ਵੀ। ਇੱਕ ਗੱਲ ਮੈਂ ਬੜੀ ਮਹਿਸੂਸ ਕੀਤੀ ਹੈ ਜੀ, ਜਿੱਥੇ ਸਾਡਾ ਮੋਹ ਪਿਆਰ ਰਿਸ਼ਤੇ ਹੁੰਦੇ ਨੇ, ਇੱਕ ਮਾਈਂਡ ਦੇ ਵਿੱਚ ਨਾ ਜੀ, ਸਾਡੇ ਸੁਰਤ ਦੇ ਵਿੱਚ ਇੱਕ ਨੈਗੇਟਿਵਿਟੀ ਕੰਮ ਕਰਦੀ ਹੈ ਹਰ ਇਨਸਾਨ। ਮੈਂ ਆਪਣੇ ਆਪ ਨੂੰ ਰੱਖਾਂ ਪਹਿਲਾਂ, ਜਿੱਥੇ ਪਿਆਰ ਮੁਹੱਬਤ ਮੋਹ ਬਣਦਾ ਜਾਂਦਾ ਹੈ, ਉੱਥੇ ਕਈ ਵਾਰ ਛੋਟੀਆਂ-ਛੋਟੀਆਂ ਗੱਲਾਂ ਤੇ ਵਖਰੇਵੇਂ ਵੀ ਸ਼ੁਰੂ ਹੋ ਜਾਂਦੇ ਨੇ। ਉਹ ਬਾਅਦ ਵਿੱਚ ਫਿਰ ਠੀਕ ਹੁੰਦੇ ਨੇ ਫਿਰ ਦੁਬਾਰਾ। ਆਪ ਸੱਚ ਜਾਣਿਓ ਇਹ ਗੱਲ ਨੂੰ। ਕਿਸੇ ਵੀ ਰਿਸ਼ਤੇ ਦੇ ਵਿੱਚ ਹੋਵੇ, ਕੁਝ ਕੁ ਗੱਲਾਂ ਆਟੋਮੈਟਿਕਲੀ ਪੈਦਾ ਹੋ ਜਾਂਦੀਆਂ ਨੇ, ਫਿਰ ਦੁਬਾਰਾ ਠੀਕ ਹੁੰਦੀਆਂ ਨੇ। ਇਹ ਵਾਪਰਦਾ ਹੈ। ਜਿੱਥੇ ਵੀ ਕੋਈ ਨਵਾਂ ਸਬੰਧ ਬਣਿਆ ਹੈ, ਕੋਈ ਰਿਸ਼ਤਾ ਬਣਿਆ, ਇੱਕ ਵਾਰ ਉੱਥੇ ਥੋੜਾ ਜਿਹੀਆਂ ਤਰੇੜਾਂ ਆਉਂਦੀਆਂ ਨੇ ਕਿਸੇ ਨਾ ਕਿਸੇ ਗੱਲਾਂ ਕਰਕੇ, ਉਹ ਫਿਰ ਦੁਬਾਰਾ ਕਾਇਮ ਹੋ ਜਾਂਦੀਆਂ ਨੇ। ਇਹ ਪੱਕਾ ਰਹਿੰਦਾ ਹੈ, ਕਿਉਂਕਿ ਕੁਝ ਕੁ ਗੱਲਾਂ ਨੇ ਜਿਹੜੀਆਂ ਐਡਜਸਟ ਹੋਣ ਦੇ ਵਿੱਚ, ਜਿਹੜੀਆਂ ਗੱਲਾਂ ਮੰਨਣ ਦੇ ਵਿੱਚ, ਅਪਣਾਉਣ ਦੇ ਵਿੱਚ ਮਨੁੱਖ ਨੂੰ ਸਮਾਂ ਲੱਗਦਾ ਏ, ਫਿਰ ਉਹ ਉਹਨਾਂ ਗੱਲਾਂ ਤੇ ਵਖਰੇਵਾਂ ਵੀ ਬਣਦਾ ਹੈ, ਪਿਆਰ ਵੀ ਬਣਦਾ ਹੈ। ਪਰ ਮਨੁੱਖ ਜੇ ਇਸ ਗੱਲ ਨੂੰ ਜਾਣ ਲਏ ਕਿ ਆਖਰ ਨੂੰ ਤੇ ਜਾਣਾ ਹੀ ਹੈ, ਫਿਰ ਜਦੋਂ ਕੋਈ ਜਾਏਗਾ ਵੀ ਉਦੋਂ ਵੀ ਕੋਈ ਦੁੱਖ ਨਹੀਂ, ਕੋਈ ਆਇਆ ਸੀ ਉਦੋਂ ਵੀ ਕੋਈ ਦੁੱਖ ਨਹੀਂ, ਕਿਉਂਕਿ ਸਭ ਕੋ ਮੀਤ ਹਮ ਆਪਣ ਕੀਨਾ, ਹਮ ਸਭਨਾ ਕੇ ਸਾਜਨ। ਕਬੀਰ ਵਿਸਰ ਜਿਹੜਾ ਸ਼ਬਦ ਪੰਕਤੀ ਪੜ੍ਹਦੇ ਹਾਂ ਅਸੀਂ ਕਿ ਸਾਰੇ ਹੀ ਮੇਰੇ ਮਿੱਤਰ ਨੇ। ਕਬੀਰ ਸਭ ਤੇ ਹਮ ਬੁਰੇ ਹਮ ਤਜ ਭਲੋ ਸਭ ਕੋਏ, ਜਿਨ ਐਸਾ ਕਰ ਬੂਝਿਆ ਮੀਤ ਹਮਾਰਾ ਸੋਏ। ਸੱਚੇ ਇਨਸਾਨ ਦਾ ਕਦੇ ਕੋਈ ਇੱਕ ਖਾਸ ਮਿੱਤਰ ਨਹੀਂ ਹੁੰਦਾ, ਕਦੇ ਕੋਈ ਦੁਸ਼ਮਣ ਹੁੰਦਾ ਹੀ ਨਹੀਂ। ਦੁਸ਼ਮਣ ਤੇ ਹੁੰਦਾ ਹੀ ਨਹੀਂ, ਕੋਈ ਖਾਸ ਮਿੱਤਰ ਨਹੀਂ ਹੁੰਦਾ, ਕਿਉਂਕਿ ਸੱਚੇ ਇਨਸਾਨ ਦਾ ਜੋ ਬੋਲ ਨੇ, ਜੋ ਸ਼ਬਦ ਨੇ, ਉਹ ਸਾਰਿਆਂ ਨੂੰ ਇੱਕ ਸਮਾਨ ਹੀ ਤੋਲਦੇ ਨੇ, ਸਾਰਿਆਂ ਨੂੰ ਇੱਕ ਸਮਾਨ ਹੀ ਰੱਖਦੇ ਨੇ। ਉਹਨੂੰ ਬਹੁਤ ਉੱਪਰਲੇ ਲੈਵਲ ਤੇ ਜਾ ਕੇ ਮਹਿਸੂਸ ਹੋ ਜਾਂਦਾ ਏ, ਸੱਜਣ ਨੇ ਵੀ ਚੱਲ ਜਾਣਾ ਏ ਤੇ ਜਿਹਦੇ ਲਈ ਥੋੜਾ ਬਹੁਤਾ ਕੋਈ ਹੈ ਮਨ ਦੇ ਵਿੱਚ ਉਸ ਤਰ੍ਹਾਂ ਦੀ ਭਾਵਨਾ, ਉਹਨੇ ਵੀ ਚੱਲ ਜਾਣਾ ਏ।
ਸਾਰੇ ਹੀ ਬਰਾਬਰ ਨੇ। ਫਿਰ ਕੋਈ ਜਾਏਗਾ ਵੀ ਤਾਂ ਜੋ ਪੰਕਤੀ ਦੇ ਗਹਿਰੇ ਅਰਥ ਨੇ, ਕਬੀਰ ਹਮਰਾ ਕੋ ਨਹੀਂ, ਫਿਰ ਦੁੱਖ ਕੋਈ ਨਹੀਂ, ਪਰੇਸ਼ਾਨੀ ਕੋਈ ਨਹੀਂ, ਰੋਣਾ ਧੋਣਾ ਵੀ ਕੋਈ ਨਹੀਂ। ਜਾਣਾ ਹੈ, ਆਏ ਸੀ ਤੇ ਜਾਣਾ ਵੀ ਹੈ, ਤਾਂ ਫਿਰ ਪਰੇਸ਼ਾਨੀ ਕੀ ਹੈ, ਦੁੱਖ ਕੀ ਹੈ? ਕਿਤੇ ਵੀ ਕੁਝ ਨਹੀਂ। ਪਰ ਜੇ ਉਹ ਅਵਸਥਾ ਬਣੇ, ਉਹ ਸਮਝ ਬਣੇ, ਤੇ ਜੇ ਨਹੀਂ ਬਣਦੀ ਫਿਰ ਨਹੀਂ, ਫਿਰ ਉੱਥੇ ਨਹੀਂ ਪਹੁੰਚ ਪਾਵਾਂਗੇ ਅਸੀਂ ਭਾਈ। ਜਿਹੜੀ ਗੱਲ ਬਾਬਾ ਜੀ ਬਿਆਨ ਕਰਦੇ ਨੇ ਕਿ ਨਾਂਗੋ ਆਵਣ ਨਾਂਗੋ ਜਾਸੀ, ਇਹ ਤੇ ਮਹਿਸੂਸ ਹੋਣਾ ਬੜੀ ਵੱਡੀ ਗੱਲ ਹੈ। ਤਾਂ ਜਿਨ ਇਹ ਰਚਨ ਰਚਾਇਆ ਤਿਸ ਹੀ ਮਾਹੇ ਸਮਾਹੇ। ਫਿਰ ਇਕੱਲਾਪਣ ਦੂਰ ਨਹੀਂ ਹੋਵੇਗਾ ਜੀ, ਉਹ ਭਰੇਗਾ ਨਹੀਂ। ਭਰੇਗਾ ਉਸ ਦਿਨ ਜਿਸ ਦਿਨ ਰੱਬ ਮਿਲ ਜਾਏਗਾ, ਕਿਉਂਕਿ ਰੱਬ ਦੇ ਨਾਲ ਹੀ ਇਕੱਲਾਪਨ ਭਰਦਾ ਏ, ਨਾ ਪਤਨੀ ਦੇ ਨਾਲ, ਨਾ ਬੱਚਿਆਂ ਦੇ ਨਾਲ, ਨਾ ਦੋਸਤ ਮਿੱਤਰਾਂ ਦੇ ਨਾਲ। ਆਪ ਬਚਪਨ ਤੋਂ ਵੇਖੋ ਆਪਣੀ ਜ਼ਿੰਦਗੀ ਨੂੰ, ਸਕੂਲ ਦੇ ਵਿੱਚ ਜਿਹੜੇ ਮਿੱਤਰ ਪੜ੍ਹੇ ਸੀ, ਕਾਲਜ ਦੇ ਵਿੱਚ ਜਿਨ੍ਹਾਂ ਦੇ ਨਾਲ ਰਹੇ ਸੀ, ਕੰਮ ਦੇ ਨਾਲ ਜਿਹੜੇ ਪਹਿਲਾਂ ਨਾਲ ਸੀ, ਅੱਜ ਉਹ ਕਿੱਥੇ ਨੇ, ਅਸੀਂ ਕਿੱਥੇ ਹਾਂ, ਕੌਣ ਕਿੱਥੇ ਹੈ, ਕਿਹੜੇ ਕਿਹੜੇ ਹਾਲਾਤਾਂ ਵਿੱਚ ਕੌਣ ਕਿੱਥੇ ਵਿਚਰ ਰਿਹਾ। ਬਦਲਣਾ ਹੀ ਕੁਦਰਤ ਦਾ ਨਿਯਮ ਹੈ ਜੀ, ਬਦਲਣਾ ਚਾਹੀਦਾ ਹੈ। ਬਦਲਣ ਦਾ ਅਰਥ ਇਹ ਨਹੀਂ ਹੈ ਕਿਸੇ ਨੂੰ ਧੋਖਾ ਬੇਈਮਾਨੀ ਦੇ ਕੇ ਬਦਲਣਾ ਹੈ। ਸਾਹਿਬ ਮੇਰਾ ਨੀਤ ਨਵਾਂ। ਕਈ ਵਾਰ ਅਸੀਂ ਕਹਿ ਦਿੰਦੇ ਹਾਂ ਜੀ ਤੁਸੀਂ ਤੇ ਯਾਦ ਹੀ ਨਹੀਂ ਕੀਤਾ, ਪਰ ਜੋ ਸਮਝ ਆਇਆ ਹੈ ਥੋੜਾ ਬਹੁਤਾ ਪੜ੍ਹ ਕਰਕੇ, ਲਿਖ ਕਰਕੇ, ਇਨਸਾਨ ਦੀ ਜ਼ਿੰਦਗੀ ਦੇ ਝਮੇਲੇ, ਜ਼ਿੰਮੇਵਾਰੀਆਂ ਹੀ ਇਤਨੀਆਂ ਹੋ ਜਾਂਦੀਆਂ ਨੇ, ਬਹੁਤੀਆਂ ਦੋਸਤੀਆਂ, ਮਿੱਤਰਤਾ, ਸੰਬੰਧ, ਰਿਸ਼ਤੇ, ਨਾਤੇ ਨਿਭਾਉਣੇ ਔਖੇ ਹੁੰਦੇ ਨੇ। ਮਨੁੱਖ ਥੋੜ੍ਹਿਆਂ ਦੇ ਨਾਲ ਹੀ ਉਹਨਾਂ ਨੂੰ ਯਾਦ ਕਰਦਾ, ਉਹਨਾਂ ਨੂੰ ਇੰਪੋਰਟੈਂਸ ਦਿੰਦਾ ਹੋਇਆ, ਰਿਸ਼ਤਿਆਂ ਦੀ ਅਹਿਮੀਅਤ ਨੂੰ ਸਮਝਦਾ ਹੋਇਆ, ਥੋੜ੍ਹਿਆਂ ਨੂੰ ਹੀ ਦਿਲੋਂ ਯਾਦ ਰੱਖ ਕੇ ਨਿਭਾ ਜਾਵੇ, ਉਹ ਬਹੁਤ ਵੱਡੀ ਗੱਲ ਹੁੰਦੀ ਹੈ। ਸਾਰਿਆਂ ਦੇ ਨਾਲ ਨਹੀਂ ਨਿਭਾਇਆ ਜਾ ਸਕਦਾ, ਸਾਰਿਆਂ ਦੇ ਨਾਲ ਨਹੀਂ ਉਹ ਇੱਕੋ ਜਿਹਾ ਰਿਸ਼ਤਾ ਕਾਇਮ ਰੱਖਿਆ ਜਾ ਸਕਦਾ। ਇਹ ਮਨੁੱਖ, ਮੈਂ ਇੱਥੇ ਇਹ ਨਹੀਂ ਕਹਿ ਰਿਹਾ ਮਨੁੱਖ ਮਾੜਾ ਹੈ, ਨੈਗੇਟਿਵਿਟੀ ਹੈ, ਨਹੀਂ, ਸਾਰੇ ਮੇਨਟੇਨ ਕਰਨੇ ਔਖੇ ਨੇ, ਹਾਲਾਤ, ਸਮਾਂ ਦੇਣਾ ਔਖਾ ਹੁੰਦਾ ਏ। ਪਰ ਸੱਚੇ ਇਨਸਾਨ ਦਾ, ਫਿਰ ਉੱਥੇ ਹੀ ਆ ਜਾਵਾਂ, ਉਹਦੇ ਲਈ ਖਾਸ ਜਾਂ ਆਮ ਕੋਈ ਵੀ ਨਹੀਂ ਹੁੰਦਾ। ਗੁਰੂ ਨਾਨਕ ਦੇ ਲਈ ਸਾਰੇ ਹੀ ਇੱਕ ਨੇ, ਉਹਦੇ ਲਈ ਸਾਰੇ ਹੀ ਇੱਕ ਰੂਪ ਦੇ ਵਿੱਚ ਨੇ, ਬਰਾਬਰ ਰੂਪ ਦੇ ਵਿੱਚ ਨੇ। ਇਕੱਲਾਪਨ ਮੈਂ ਫਿਰ ਦੁਬਾਰਾ ਵਿੱਚ ਦੁਹਰਾ ਦੇਵਾਂ, ਇਕੱਲਾਪਨ ਉਸ ਦਿਨ ਭਰੇਗਾ ਜਿਹੜਾ ਅੰਦਰ ਇੱਕ ਹਮੇਸ਼ਾ ਮਨੁੱਖ ਦੇ ਰਹਿੰਦਾ ਹੈ, ਜਿਸ ਦਿਨ ਰੱਬ ਪ੍ਰਾਪਤ ਹੋਵੇਗਾ। ਕਿਉਂਕਿ ਕਹੋ ਕਬੀਰ ਇਹ ਰਾਮ ਕੀ ਅੰਸ਼, ਉਹਦੀ ਅੰਸ਼ ਹੈ, ਉਹੀ ਜਦੋਂ ਆਏਗਾ ਤਾਂ ਅੰਦਰ ਦੀਆਂ ਸਾਰੀਆਂ ਘਾਟਾਂ ਵਾਧਾਂ ਪੂਰੀਆਂ ਹੋਣਗੀਆਂ। ਨਹੀਂ ਤੇ ਜਿੰਨੇ ਮਰਜ਼ੀ ਰਿਸ਼ਤੇ ਆਧਾਰ ਬਣਾ ਕੇ ਵੇਖ ਲਓ, ਹਰ ਵਾਰ ਇੱਕ ਦੁੱਖ ਦਾ ਚਿਹਰਾ ਵੇਖਣਾ ਪਵੇਗਾ। ਜਿਵੇਂ ਕਹਿੰਦੇ ਆ ਨਾ ਜੀ ਆਪਾਂ, ਊਜਲ ਕੈਹਾ ਝਿਲਕਣਾ ਘੋਟਮ ਕਾਲੜੀ ਮਸ। ਦੂਰੋਂ ਦੂਰੋਂ ਕਈ ਰਿਸ਼ਤੇ ਬੜੇ ਸੋਹਣੇ ਲੱਗਦੇ ਨੇ ਕਿ ਇਹ ਬੜਾ ਵਧੀਆ ਹੋਵੇਗਾ, ਇੱਥੇ ਰਿਸ਼ਤਾ ਬਣਾ ਲਈਏ, ਇੱਥੇ ਸੰਬੰਧ ਕਾਇਮ ਕਰ ਲਈਏ। ਫਿਰ ਜਦੋਂ ਮਨੁੱਖ ਲਾਗੇ ਬੈਠਦਾ ਏ, ਜਦੋਂ ਮਨੁੱਖ ਖੋਲ੍ਹਦਾ ਏ ਆਪਣੇ ਗੱਲਾਂ ਦੇ ਬਲਬਲੇ, ਫਿਰ ਲੱਗਦਾ ਏ ਇੱਥੇ ਵੀ ਕੁਝ ਨਹੀਂ, ਇੱਥੇ ਵੀ ਦੁੱਖ ਹੀ ਹੈ।
ਇੱਥੇ ਵੀ ਕੁਝ ਨਹੀਂ ਪ੍ਰਾਪਤ ਹੋਇਆ, ਫਿਰ ਇਕੱਲਾ ਹੋ ਜਾਂਦਾ ਏ, ਤਾਂ ਉਹਨੂੰ ਫਿਰ ਉਹ ਖੁਸ਼ੀ ਮਹਿਸੂਸ ਨਹੀਂ ਹੁੰਦੀ। ਤਾਂ ਮਨੁੱਖ ਦਾ ਅਸਲ ਸੰਬੰਧ ਹੈ, ਉਹ ਯਾਦ ਰੱਖੇ ਮਨੁੱਖ। ਤਾਂ ਫਿਰ ਕਹਿੰਦੇ ਜਿਨ ਇਹ ਰਚਨ ਰਚਾਇਆ ਤਿਸ ਹੀ ਮਾਹੇ ਸਮਾਹੇ, ਕਹਿੰਦੇ ਉਹਦੇ ਵਿੱਚ ਸਮਾ ਜਾਣਾ ਏ। ਤੇ ਕਿੰਨਾ ਉੱਚਾ ਏ ਜੀ ਆ, ਜੇ ਆਹ ਪੁਆਇੰਟ ਨੂੰ ਤੁਸੀਂ ਹੁਣੇ ਮਹਿਸੂਸ ਕਰ ਚੁੱਕੇ ਹੋ ਜੋ ਮੈਂ ਮਹਿਸੂਸ ਕਰ ਰਿਹਾ, ਜਿਸ ਅਵਸਥਾ ਤੇ ਸਾਰੇ ਹੀ ਆਪਣੇ ਮਿੱਤਰ ਜਾਪ ਰਹੇ ਨੇ, ਉਹ ਕਿੰਨਾ ਪਿਆਰਾ ਸੰਬੰਧ ਹੈ। ਕਿਸੇ ਨਾਲ ਕੋਈ ਦੁਸ਼ਮਣੀ ਈਰਖਾ ਹੈ ਹੀ ਨਹੀਂ, ਸਾਰੇ ਹੀ ਬਰਾਬਰ ਨੇ। ਤਾਂ ਕਿੰਨਾ ਵਧੀਆ ਢੰਗ ਨਾਲ ਇਹਨੂੰ ਮਾਣਿਆ ਜਾ ਸਕਦਾ ਏ। ਕਿਸੇ ਖਾਸ ਸੰਬੰਧ ਬਣਾ ਕੇ ਵੇਖੋ, ਜਬ ਧਾਰੇ ਕੋ ਬੈਰੀ ਮੀਤ, ਤਬ ਲਗ ਨਿਹਚਲ ਨਾਹੀ ਚੀਤ। ਮਿੱਤਰ ਵੀ ਬਣਾ ਕੇ ਵੇਖ ਲਓ ਇੱਕ ਬਰਾਬਰ ਤੇ, ਦੁਸ਼ਮਣ ਵੀ ਬਣਾ ਕੇ ਵੇਖ ਲਓ ਬਰਾਬਰ ਤੇ, ਮਨ ਡਾਵਾਂਡੋਲ ਸਥਿਤੀ ਵਿੱਚ ਹੀ ਰਹਿੰਦਾ ਏ, ਭਾਵੇਂ ਮਿੱਤਰ ਭਾਵੇਂ ਦੁਸ਼ਮਣ ਭਾਵੇਂ ਵੈਰੀ। ਪਰ ਜੇ ਸਾਰੇ ਹੀ ਮਿੱਤਰ ਨੇ, ਇਸ ਅਵਸਥਾ ਨੂੰ ਸਮਝਿਓ, ਸਭ ਕੋ ਮੀਤ ਹਮ ਆਪਣ ਕੀਨਾ, ਉਹ ਅਵਸਥਾ ਤੇ ਮਨੁੱਖ ਰਹੇ ਫਿਰ ਕੋਈ ਡਾਵਾਂਡੋਲ ਸਥਿਤੀ ਨਹੀਂ, ਕਿਉਂਕਿ ਸਾਰੇ ਹੀ ਆਪਣੇ ਨੇ, ਸਾਰਿਆਂ ਨਾਲ ਹੀ ਪਿਆਰ ਹੈ। ਜੇ ਆਪ ਮਹਿਸੂਸ ਕਰ ਪਾ ਰਹੇ ਹੋ ਜੋ ਮੈਂ ਬਿਆਨ ਕਰਨਾ ਚਾਹੁੰਦਾ ਹਾਂ, ਫਿਰ ਨਹੀਂ ਕੋਈ ਪਰੇਸ਼ਾਨੀ ਬਣਦੀ, ਕਿਸੇ ਨਾਲ ਕੋਈ ਈਰਖਾ ਨਫ਼ਰਤ ਨਹੀਂ ਬਣਦੀ, ਰੋਣਾ ਧੋਣਾ ਨਹੀਂ ਬਣਦਾ, ਫਿਰ ਆਨੰਦ ਹੀ ਆਨੰਦ ਹੈ। ਫਿਰ ਮਾਂ ਪਿਓ ਵੀ ਇੱਕ ਸਮਾਨ ਨੇ, ਤੇ ਕਿਤੇ ਬਾਹਰ ਜਾ ਕੇ ਅਣਜਾਣ ਲੋਕਾਂ ਨੂੰ ਮਿਲੇ ਉਹ ਵੀ ਇੱਕ ਸਮਾਨ ਹੀ ਨੇ, ਸਾਰਿਆਂ ਨੂੰ ਇੱਕ ਨਜ਼ਰ ਦੇ ਵਿੱਚ ਹੀ ਵੇਖ ਲਿਆ, ਸਾਰੇ ਹੀ ਆਪਣੇ ਨੇ। ਤਾਂ ਫਿਰ ਕਹਿੰਦੇ ਜਿਨ ਇਹ ਰਚਨ ਰਚਾਇਆ, ਫਿਰ ਜਦੋਂ ਇਦਾਂ ਦੀ ਬਣ ਜਾਵੇਗੀ ਅਵਸਥਾ, ਤਿਸ ਹੀ ਮਾਹੇ ਸਮਾਏ, ਫਿਰ ਉਹਦੇ ਵਿੱਚ ਸਮਾ ਜਾਣਾ ਹੈ, ਜਿਉਂਦੇ ਜਾਗਦੇ ਵੀ ਸਮਾ ਜਾਣਾ ਹੈ। ਪਵਣੈ ਮੈਂ ਪਵਨ ਸਮਾਇਆ, ਜੋਤੀ ਮੈਂ ਜੋਤ ਰਲ ਜਾਇਆ, ਮਾਟੀ ਮਾਟੀ ਹੋਈ ਏਕ ਰੋਵਣ ਹਾਰੇ ਕੀ ਕਵਨ ਟੇਕ। ਫਿਰ ਮਰਨ ਤੋਂ ਬਾਅਦ ਵੀ ਸਮਾ ਹੀ ਜਾਣਾ ਹੈ। ਇਹਦਾ ਅਰਥ ਬੜਾ ਗਹਿਰਾ ਹੈ, ਮੈਂ 2 ਮਿੰਟ ਹੋਰ ਲੈ ਲਵਾਂ। ਪਵਣੈ ਮੈਂ ਪਵਨ ਸਮਾਇਆ, ਸਵਾਸ ਸਵਾਸਾਂ ਦੇ ਵਿੱਚ ਰਲ ਗਏ। ਪਵਣੈ ਮੈਂ ਪਵਨ ਸਮਾਇਆ, ਜੋਤੀ ਮੈਂ ਜੋਤ ਰਲ ਜਾਇਆ। ਕਿਉਂਕਿ ਜੋ ਸਾਡੀ ਚੇਤਨ ਸ਼ਕਤੀ ਹੈ, ਇਹਨੂੰ ਮਨ ਕਹਿ ਲਓ, ਆਤਮਾ ਕਹਿ ਲਓ, ਜਾਂ ਹੋਰ ਵੀ ਜੇ ਕੋਈ ਲਫ਼ਜ਼ ਹੈ ਤਾਂ ਉਹ ਆਪ ਵਰਤ ਲਿਓ, ਕੁਝ ਵੀ ਲਫ਼ਜ਼ ਵਰਤ ਲਓ, ਜੋ ਸਾਡੀ ਚੇਤਨ ਸ਼ਕਤੀ ਹੈ, ਚੇਤਨ ਸ਼ਕਤੀ ਨਹੀਂ ਕਦੇ ਮਰਦੀ। ਉਹ ਚੇਤਨ ਦੇ ਵਿੱਚ ਹੀ, ਜਿਹਨੂੰ ਅਸੀਂ ਗੁਰਬਾਣੀ 'ਚ ਪੜ੍ਹਦੇ ਹਾਂ ਸ਼ੁੰਨ ਅਵਸਥਾ। ਇੱਕ ਹੋਰ ਪੰਕਤੀ ਹੈ ਜਿੱਥੇ ਅਸੀਂ ਪੜ੍ਹਦੇ ਹਾਂ, ਜਾਏ ਹਿਰਦਾ ਦੇਹ ਨਾ ਹੋਤੀ ਤੋ ਮਨ ਸ਼ੁੰਨ ਸਮਾਇਆ। ਉਹ ਸ਼ੁੰਨ ਜਿੱਥੇ ਫੁਰਨਾ ਕੋਈ ਨਹੀਂ ਹੈ, ਜਦੋਂ ਸੁਰਤ ਪਰਮਾਤਮਾ ਦੇ ਵਰਗੀ ਹੀ ਹੋ ਜਾਂਦੀ ਹੈ ਤਾਂ ਉੱਥੇ ਹੀ ਉਹ ਜੋਤੀ ਮੈਂ ਜੋਤ ਰਲ ਜਾਇਆ, ਫਿਰ ਜੋਤ ਰਲ ਜਾਂਦੀ ਹੈ। ਭਾਵ ਵਿਵੇਕ ਬੁੱਧੀ, ਚੇਤਨ ਸ਼ਕਤੀ ਕੁਦਰਤ ਦੇ ਵਿੱਚ ਹੀ ਸਮਾ ਜਾਂਦੀ ਹੈ। ਮਾਟੀ ਮਾਟੀ ਹੋਈ ਏਕ, ਰੋਵਣ ਹਾਰੇ ਕੀ ਕਵਨ ਟੇਕ। ਮਿੱਟੀ ਮਿੱਟੀ ਉਹ ਮਿੱਟੀ 'ਚ ਸਮਾ ਗਈ ਹੈ। ਕਹਿੰਦੇ ਜਿੱਥੋਂ ਇਹ ਢਾਂਚਾ ਖੜਾ ਹੋਇਆ ਸੀ ਉਸ ਢਾਂਚੇ ਵਿੱਚ ਹੀ ਜਾ ਕੇ ਢਾਂਚਾ ਸਮਾ ਗਿਆ ਹੈ।
ਅਗਲੀ ਗੱਲ, ਜਿਹੜੇ ਆਪਾਂ ਕਈ ਵਾਰ ਚੁਗਦੇ ਹਾਂ ਜੀ ਫੁੱਲ ਵਗੈਰਾ ਹੋਰ, ਉਹਨਾਂ ਦਾ ਕੋਈ ਮੀਨਿੰਗ ਨਹੀਂ ਹੁੰਦਾ। ਉਹ ਹੱਡੀਆਂ ਨੇ, ਸਰੀਰ ਵੀ ਵਾਧੂ ਰਹਿ ਜਾਂਦਾ ਏ। ਉਹਨੂੰ ਭਾਵੇਂ ਸਾੜ ਦਿਓ, ਭਾਵੇਂ ਦਫਨਾ ਦਿਓ, ਭਾਵੇਂ ਕਿਸੇ ਜਾਨਵਰਾਂ ਦੇ ਖਾਣ ਦੇ ਲਈ ਛੱਡ ਦਿਓ, ਉਹਦਾ ਕੋਈ ਫਰਕ ਨਹੀਂ ਪੈਂਦਾ। ਖੇਡ ਸੁਰਤ ਦੀ ਹੈ, ਉਹ ਸਮਾਪਤ ਹੋ ਗਈ ਹੈ। ਤਾਂ ਗੁਰੂ ਪਾਤਸ਼ਾਹ ਮਹਿਰਾਮਤ ਕਰਨ, ਜੇ ਸਾਨੂੰ ਸਮਝ ਆ ਜਾਏ ਤਾਂ ਫਿਰ ਜਿਨ ਇਹ ਰਚਨ ਰਚਾਇਆ ਤਿਸ ਹੀ ਮਾਹੇ ਸਮਾਹੇ। ਸਮਾਉਣਾ ਸੌਖਾ ਨਹੀਂ, ਉਹ ਮੈਂ ਕਹਾਂ ਹਰ ਕੋਈ ਨਹੀਂ ਸਮਾਉਂਦਾ, ਬਹੁਤੇ ਤੇ ਫਿਰ ਜੰਮਣ ਮਰਨ ਦੇ ਗੇੜ ਦੇ ਵਿੱਚ ਹੀ ਪਏ ਰਹਿੰਦੇ ਨੇ। ਸਮਾਉਣਾ ਇੱਕ ਅਲੱਗ ਗੱਲ ਹੈ, ਜਿਹੜੇ ਰੱਬ ਰੂਪ ਹੋ ਕੇ ਹਰ ਜਨ ਐਸਾ ਚਾਹੀਏ ਜੈਸਾ ਹਰ ਹੀ ਹੋਏ, ਜਦੋਂ ਹੁੰਦੇ ਨੇ ਫਿਰ ਉਹ ਸਮਾਉਂਦੇ ਨੇ, ਉਹ ਦੁਬਾਰਾ ਫਿਰ ਜਨਮ ਨਹੀਂ ਜੀ ਲੈਂਦੇ ਧਰਤੀ ਤੇ, ਉਹਨਾਂ ਦਾ ਜੰਮਣਾ ਮਰਨਾ ਕੱਟਿਆ ਜਾਂਦਾ ਹੈ ਕਿਉਂਕਿ ਉਹ ਰੱਬ ਦਾ ਰੂਪ ਹੋ ਗਏ ਨੇ। ਇਹੋ ਹੀ ਜ਼ਿੰਦਗੀ ਦਾ ਅਸਲ ਮਕਸਦ ਹੈ। ਗੁਰੂ ਪਾਤਸ਼ਾਹ ਮਹਿਰਾਮਤ ਕਰਨ, ਸਾਨੂੰ ਸਮਝ ਆ ਜਾਵੇ। ਕਬੀਰ ਹਮਰਾ ਕੋ ਨਹੀਂ, ਹਮ ਕਿਸਹੂੰ ਕੇ ਨਾਹੇ, ਜਿਨ ਇਹ ਰਚਨ ਰਚਾਇਆ ਤਿਸ ਹੀ ਮਾਹੇ ਸਮਾਹੇ। ਆਪ ਸਭ ਦਾ ਬਹੁਤ ਧੰਨਵਾਦ, ਬੜੇ ਹੀ ਪਿਆਰ ਸਤਿਕਾਰ ਦੇ ਨਾਲ ਸੁਣਿਆ। ਵਿਚਾਰਾਂ ਕਰਦਿਆਂ ਹੋਈਆਂ ਬੇਅੰਤ ਭੁੱਲਾਂ ਦੀ ਖਿਮਾ। ਅੰਤ ਵਿੱਚ ਫਤਿਹ ਪ੍ਰਵਾਨੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।